ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਤਿੰਨੇ ਖਬਰਾਂ 25 ਕਰੋੜ ਦੀ ਬਹੁਤ ਵੱਡੀ ਡਕੈਤੀ ਦੇ ਨਾਲ ਤੇ ਫਿਰ ਪੰਜਾਬ ਪੁਲਿਸ ਵੱਲੋਂ ਕੀਤੇ ਇੱਕ ਪੁਲਿਸ ਐਨਕਾਊਂਟਰ ਦੇ ਵਿੱਚ ਮਾਰੀਆਂ ਗੋਲੀਆਂ ਦੇ ਨਾਲ ਤੇ ਫਿਰ ਪੰਜਾਬ ਪੁਲਿਸ ਵੱਲੋਂ ਬਰਾਮਦ ਕੀਤੇ ਹੈਂਡ ਗ੍ਰਨੇਡਾਂ ਦੇ ਨਾਲ ਜੁੜੀਆਂ ਨੇ। ਤਿੰਨੇ ਅਲੱਗ-ਅਲੱਗ ਖਬਰਾਂ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਆ ਕਰੋ ਤਾਂ ਕਿ ਤੁਹਾਡੇ ਵਿਚਾਰਾਂ ਦਾ ਵੀ ਪਤਾ ਲੱਗ ਸਕੇ। ਤੇ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਕਰ ਲਓ ਤੇ ਜਿਹੜਾ ਘੰਟੀ ਵਾਲਾ ਬੈਲ ਵਾਲਾ ਬਟਨ ਹੈ ਉਹਨੂੰ ਵੀ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਕੀਮਤੀ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਤਿੰਨ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ ਕਿ 25 ਕਰੋੜ ਦੇ ਹੀਰੇ ਦੀ ਚੋਰੀ ਕੀਤੀ ਗਈ ਹੈ, ਡਕੈਤੀ ਕੀਤੀ ਗਈ ਹੈ ਔਰ ਇਹ ਸਾਰਾ ਕਾਂਡ ਜਿਹੜਾ ਹੈ ਇੱਕ ਜਿਹੜਾ ਗੈਸ ਕਟਰ ਹੁੰਦਾ ਉਹਦੇ ਨਾਲ ਕੀਤਾ ਗਿਆ। ਇਹ ਘਟਨਾ ਆਪਣੇ ਭਾਰਤ ਦੇ ਸੂਰਤ ਦੀ ਹੈ। ਸੂਰਤ ਦੇ ਵਿੱਚ ਇੱਕ ਜਿਹੜੀ ਹੀਰਿਆਂ ਵਾਲੀ ਕੰਪਨੀ ਹੈ ਉਹਦੇ ਵਿੱਚ ਚੋਰ ਆਏ, ਰਾਤ ਨੂੰ ਗੈਸ ਕਟਰ ਲੈ ਕੇ ਆਏ ਔਰ 25 ਕਰੋੜ ਦੇ ਹੀਰੇ ਉਹ ਗੈਸ ਕਟਰ ਦੇ ਨਾਲ ਸ਼ਟਰ ਕੱਟ-ਕੱਟ ਕੇ, ਤਿਜੋਰੀਆਂ ਕੱਟ-ਕੱਟ ਕੇ ਉਡਾ ਕੇ ਲੈ ਗਏ ਤੇ ਨਾਲ ਹੀ ਜਿਹੜੇ ਉੱਥੇ ਕੈਮਰੇ ਲੱਗੇ ਸੀ ਤੋੜ ਵੀ ਗਏ, ਕੈਮਰੇ ਵੀ ਪੱਟ ਕੇ ਲੈ ਗਏ ਤੇ ਕੈਮਰਿਆਂ ਦੀ ਰਿਕਾਰਡਿੰਗ ਵਾਲਾ ਜਿਹੜਾ DVR ਹੈ ਉਹ ਵੀ ਨਾਲ ਪੱਟ ਕੇ ਉਡਾ ਕੇ ਲੈ ਗਏ। ਹੁਣ ਉਹਨਾਂ ਦੀ ਭਾਲ ਦੇ ਵਿੱਚ ਪੁਲਿਸ ਲੱਗੀ ਹੋਈ ਹੈ, ਥਾਂ ਥਾਂ ਤੇ ਛਾਪੇ ਮਾਰੇ ਜਾ ਰਹੇ ਸੀ ਔਰ ਇਹਦੇ ਨਾਲ ਹੀ ਇੱਕ ਵੱਡੀ ਖਬਰ ਪੰਜਾਬ ਦੇ ਵਿੱਚ ਆ ਰਹੀ ਹੈ। ਪੰਜਾਬ ਪੁਲਿਸ ਨੇ ਇੱਕ ਪੁਲਿਸ ਐਨਕਾਊਂਟਰ, ਇੱਕ ਪੁਲਿਸ ਮੁਕਾਬਲਾ ਕਰਨ ਦਾ ਦਾਅਵਾ ਕੀਤਾ ਹੈ, ਜਿਹਦੇ ਵਿੱਚ ਪੁਲਿਸ ਨੇ ਮੁਕਾਬਲਾ ਕਰਕੇ ਦਾਅਵਾ ਕੀਤਾ ਕਿ ਇੱਕ ਵਿਅਕਤੀ ਦੇ ਗੋਲੀਆਂ ਮਾਰੀਆਂ ਗਈਆਂ ਨੇ। ਇਹ ਪੁਲਿਸ ਮੁਕਾਬਲਾ ਪਟਿਆਲਾ ਪੁਲਿਸ ਨੇ ਕੀਤਾ ਦੱਸਿਆ ਜਾ ਰਿਹਾ ਹੈ। ਮਾਮਲਾ ਇਹ ਹੈ ਕਿ ਪਿਛਲੇ ਦਿਨੀਂ ਪਟਿਆਲਾ ਦੇ ਇੱਕ ਪਿੰਡ ਦੇ ਵਿੱਚ ਤਰਸੇਮ ਸਿੰਘ ਨਾਂ ਦਾ ਇੱਕ ਵਿਅਕਤੀ ਕਤਲ ਕੀਤਾ ਗਿਆ ਸੀ। ਕਤਲ ਕਰਕੇ ਉਹਦੀ ਲਾਸ਼ ਨੂੰ ਨਹਿਰ ਦੇ ਕੋਲ ਲਿਜਾ ਕੇ ਦੱਬ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪੁਲਿਸ ਉਹ ਜਿਹੜੇ ਕਾਤਲ ਸੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ। ਪੁਲਿਸ ਦਾ ਦਾਅਵਾ ਸੀ ਕਿ ਉਹ ਗੈਂਗਸਟਰ ਨੇ, ਉਹ ਬਦਮਾਸ਼ ਨੇ ਤੇ ਪੁਲਿਸ ਨੇ ਪਹਿਲਾਂ ਦੋ ਵਿਅਕਤੀ ਫੜ ਲਏ ਸੀ, ਪਰ ਮੇਨ ਵਿਅਕਤੀ ਅਜੇ ਫੜਨਾ ਬਾਕੀ ਸੀ। ਔਰ ਅੱਜ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਅਸੀਂ ਉਸ ਵਿਅਕਤੀ ਜਿਹਦਾ ਨਾਮ ਪੁਲਿਸ ਗੁਰਪ੍ਰੀਤ ਸਿੰਘ ਦੱਸ ਰਹੀ ਹੈ, ਪੁਲਿਸ ਕਹਿੰਦੀ ਕਿ ਅੱਜ ਸਾਨੂੰ ਪਤਾ ਲੱਗਿਆ ਕਿ ਉਹ ਜਾ ਰਿਹਾ, ਅਸੀਂ ਉਹਦਾ ਪਿੱਛਾ ਕੀਤਾ। ਜਦੋਂ ਅਸੀਂ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਦਾ ਦਾਅਵਾ ਹੈ ਕਿ ਉਹਨੇ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਤੇ ਪੁਲਿਸ ਦਾ ਦਾਅਵਾ ਹੈ ਕਿ ਜਦੋਂ ਉਹਨੇ ਗੋਲੀਆਂ ਚਲਾਈਆਂ ਤਾਂ ਪੁਲਿਸ ਨੇ ਜਵਾਬੀ ਕਾਰਵਾਈ 'ਚ ਗੋਲੀਆਂ ਚਲਾਈਆਂ ਤੇ ਫਿਰ ਉਹਦੇ ਲੱਤਾਂ 'ਚ ਗੋਲੀ ਮਾਰ ਕੇ ਪੁਲਿਸ ਨੇ ਉਸ ਨੂੰ ਫੜਨ ਦਾ, ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ। ਹੁਣ ਇਹ ਐਨਕਾਊਂਟਰ ਸੱਚਾ ਹੈ ਕਿ ਝੂਠਾ ਹੈ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਪੁਲਿਸ ਤੇ ਵੀ ਇਹ ਬਹੁਤ ਦੋਸ਼ ਹੁਣ ਤੱਕ ਲੱਗੇ ਨੇ ਕਿ ਪੁਲਿਸ ਝੂਠਾ ਐਨਕਾਊਂਟਰ ਕਰ ਦਿੰਦੀ ਹੈ। ਪਿਛਲੇ ਦਿਨਾਂ ਦੇ ਵਿੱਚ ਕਿੰਨੀਆਂ ਥਾਵਾਂ ਤੇ ਅਦਾਲਤਾਂ ਦੇ ਵੱਲੋਂ ਪੁਲਿਸ ਨੂੰ ਝੂਠੇ ਐਨਕਾਊਂਟਰ ਕਰਨ ਕਰਕੇ, ਫੇਕ ਝੂਠੇ ਮੁਕਾਬਲੇ ਬਣਾਉਣ ਕਰਕੇ ਸਜ਼ਾਵਾਂ ਹੋਈਆਂ ਨੇ। ਪਿਛਲੇ ਦਿਨੀ ਅਜੇ ਹਫ਼ਤਾ 10 ਦਿਨ ਪਹਿਲਾਂ ਹੀ ਪੰਜਾਬ ਪੁਲਿਸ ਦੇ ਇੱਕ ਐਕਸ ਐਸਐਸਪੀ ਨੂੰ, ਇੱਕ ਡੀਐਸਪੀ ਤੇ ਤਿੰਨ ਇੰਸਪੈਕਟਰਾਂ ਨੂੰ ਅਦਾਲਤ ਨੇ ਬਹੁਤ ਵੱਡੀ ਉਮਰ ਕੈਦ ਦੀ ਸਜ਼ਾ ਕੀਤੀ ਹੈ, ਕਿਉਂਕਿ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ। ਔਰ ਪਿਛਲੇ ਲਗਭਗ 6 ਕੁ ਮਹੀਨਿਆਂ ਦੇ ਵਿੱਚ ਦਰਜਨਾਂ ਕੇਸਾਂ ਦੇ ਵਿੱਚ ਅਦਾਲਤਾਂ ਨੇ ਪੁਲਿਸ ਨੂੰ ਝੂਠੇ ਪੁਲਿਸ ਮੁਕਾਬਲੇ ਬਣਾਉਣ ਕਰਕੇ, ਫੇਕ ਐਨਕਾਊਂਟਰ ਕਰਨ ਕਰਕੇ ਦੋਸ਼ੀ ਸਿੱਧ ਕੀਤਾ ਤੇ ਸਜ਼ਾਵਾਂ ਦਿੱਤੀਆਂ ਨੇ। ਇਸ ਕਰਕੇ ਮੌਜੂਦਾ ਟਾਈਮ ਦੇ ਉੱਪਰ ਪੁਲਿਸ ਜਿਹੜੇ ਮੁਕਾਬਲੇ ਬਣਾ ਰਹੀ ਹੈ, ਐਨਕਾਊਂਟਰ ਕਰ ਰਹੀ ਹੈ, ਉਹ ਕਿੰਨੇ ਕੁ ਸੱਚੇ ਨੇ, ਇਹਦੇ ਉੱਪਰ ਸਵਾਲ ਉੱਠਦੇ ਰਹਿੰਦੇ ਨੇ। ਇਸ ਕਰਕੇ ਅਸੀਂ ਦਾਅਵਾ ਨਹੀਂ ਕਰ ਸਕਦੇ ਕਿ ਹੁਣ ਜਿਹੜੇ ਫੇਕ ਐਨਕਾਊਂਟਰਾਂ ਦੇ ਦਾਅਵੇ, ਜਿਹੜੇ ਐਨਕਾਊਂਟਰਾਂ ਦੇ ਦਾਅਵੇ ਪੁਲਿਸ ਕਰਦੀ, ਉਹ ਫੇਕ ਨੇ ਜਾਂ ਉਹ ਸੱਚੇ ਨੇ। ਸੋ ਅਗਲੀ ਖਬਰ, ਪੰਜਾਬ ਪੁਲਿਸ ਦੇ ਜਿਹੜੇ ਜਲੰਧਰ ਸੀਆਈਏ ਸਟਾਫ ਨੇ ਦਾਅਵਾ ਕੀਤਾ ਹੈ, ਜਿਹਦੀ ਕਿ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਨੇ ਪੋਸਟ ਪਾਈ ਹੈ, ਉਹਦੇ 'ਚ ਦਾਅਵਾ ਕੀਤਾ ਕਿ ਪੰਜਾਬ ਪੁਲਿਸ ਨੇ ਇੱਕ ਬਹੁਤ ਵੱਡਾ ਹਥਿਆਰਾਂ ਦਾ ਮੋਡਿਊਲ ਫੜਿਆ ਔਰ ਇੱਕ ਗਰੋਹ ਫੜਿਆ ਜਿਹੜਾ ਕਿ ਬਹੁਤ ਖਤਰਨਾਕ ਹਥਿਆਰ ਸਪਲਾਈ ਕਰਦਾ ਸੀ। ਪੁਲਿਸ ਨੇ ਦਾਅਵਾ ਕੀਤਾ ਹੈ, ਡੀਜੀਪੀ ਨੇ ਪੋਸਟ ਪਾਈ ਹੈ ਕਿ ਪਿਛਲੇ ਦਿਨੀ ਪੰਜਾਬ ਪੁਲਿਸ ਨੇ ਕੁਝ ਦੋ ਵਿਅਕਤੀ ਫੜੇ ਸੀਗੇ ਜਿਹੜੇ ਕਿ ਰਾਜਸਥਾਨ ਤੋਂ ਫੜੇ ਗਏ ਸੀ। ਉਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਪੁਲਿਸ ਨੇ ਫਿਰ ਕੋਲਕਾਤਾ ਤੋਂ ਇੱਕ ਵਿਅਕਤੀ ਜਿਹੜਾ ਫੌਰਨ ਨਿਕਲਣ ਦੀ ਤਾਕ 'ਚ ਸੀਗਾ, ਉਹ ਗ੍ਰਿਫਤਾਰ ਕੀਤਾ ਤੇ ਅੱਜ ਉਹਦੇ ਕੋਲੋਂ ਹੈਂਡ ਗ੍ਰਨੇਡ ਬਰਾਮਦ ਕੀਤਾ ਹੈ। ਔਰ ਪੁਲਿਸ ਨੇ ਦੱਸਿਆ ਕਿ ਇਹ ਦੋ ਵਿਅਕਤੀ ਸੀ ਜਿਨ੍ਹਾਂ ਨੇ ਪਿਛਲੇ ਦਿਨੀ ਦੋ ਹੈਂਡ ਗ੍ਰਨੇਡ ਪੰਜਾਬ ਦੇ ਵਿੱਚ ਲੈ ਕੇ ਆਂਦੇ ਸੀਗੇ, ਜਿਹੜਾ ਇੱਕ ਉਹਨਾਂ ਨੇ ਪਿਛਲੇ ਦਿਨੀ ਬਲਾਸਟ ਕਰ ਦਿੱਤਾ ਸੀ ਤੇ ਦੂਸਰਾ ਅਜੇ ਉਹਨਾਂ ਕੋਲ ਜਿੰਦਾ ਸੀ। ਔਰ ਅੱਜ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹ ਅਸੀਂ ਰਿਕਵਰ ਕਰ ਲਿਆ, ਫੜ ਲਿਆ। ਤੁਸੀਂ ਹੈਰਾਨ ਹੋ ਰਹੇ ਹੋਵੋਗੇ ਕਿ ਪੰਜਾਬ ਦੇ ਵਿੱਚ ਆਮ ਹੀ ਹੈਂਡ ਗ੍ਰਨੇਡ, ਪਿਛਲੇ ਦਿਨੀ ਪੁਲਿਸ ਨੇ ਕਿੰਨੇ ਸਾਰੇ ਪਿਸਟਲ, ਬੰਬ ਬਣਾਉਣ ਵਾਲੀ ਸਮੱਗਰੀ, ਹੋਰ ਸਾਰਾ ਕੁਝ ਇਹ ਬਰਾਮਦ ਕੀਤਾ ਹੈ। ਪਿਛਲੇ ਦਿਨੀ ਇਹ ਦਾਅਵੇ ਪੁਲਿਸ ਨੇ ਕੀਤੇ ਨੇ। ਰੋਜ਼ਾਨਾ ਪੁਲਿਸ ਕਿੰਨਾ ਸਾਰਾ ਚਿੱਟਾ ਨਸ਼ਾ, ਹੈਰੋਇਨ ਬਰਾਮਦ ਕਰਨ ਦੇ ਦਾਅਵੇ ਵੀ ਕਰਦੀ ਹੈ। ਲਗਾਤਾਰ ਇਹ ਸਾਰਾ ਕੁਝ ਚੱਲ ਰਿਹਾ ਹੈ। ਤਾਂ ਫਿਰ ਇੱਥੇ ਬਹੁਤ ਵੱਡੇ ਸਵਾਲ ਵੀ ਨੇ, ਕਿਉਂ ਇਹ ਜਿਹੜੇ ਗਲਤ ਸੋਚ ਵਾਲੇ ਸ਼ਰਾਰਤੀ ਅਨਸਰ, ਗੈਂਗਸਟਰ ਜਾਂ ਜਿਹੜੇ ਬਦਮਾਸ਼ ਨੇ, ਇਹ ਬੇਖੌਫ ਸਾਰਾ ਕੁਝ ਪੰਜਾਬ ਦੇ ਵਿੱਚ ਕਿਉਂ ਕਰਨ ਦਾ ਸੋਚਦੇ ਨੇ? ਕੀ ਪੁਲਿਸ ਦਾ ਖੌਫ ਉਹਨਾਂ ਨੂੰ ਨਹੀਂ ਹੈ?
ਕੀ ਕਾਨੂੰਨ ਦਾ, ਨਿਆਂ ਦਾ, ਪੁਲਿਸ ਦਾ ਡਰ ਉਹਨਾਂ ਨੂੰ ਨਹੀਂ ਹੈ? ਇਹ ਵੱਡੇ ਸਵਾਲ ਨੇ ਜਿਹੜੇ ਅੱਜ ਹਰ ਇੱਕ ਵਿਅਕਤੀ ਜਾਣਨੇ ਤੇ ਪੁੱਛਣੇ ਚਾਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਰੋਜ਼ਾਨਾ ਲੁੱਟਾਂ ਖੋਹਾਂ ਹੁੰਦੀਆਂ ਨੇ। ਪੰਜਾਬ ਦੇ ਵਿੱਚ ਦਿਨ ਦੀ ਵੀ ਕਿੰਨੀਆਂ ਥਾਵਾਂ ਤੇ ਰੋਜ਼ਾਨਾ ਔਰਤਾਂ ਦੇ ਮੋਬਾਈਲ, ਪਰਸ, ਲੁੱਟਾਂ ਖੋਹਾਂ, ਮੋਟਰਸਾਈਕਲ ਖੋਹਣੇ, ਇਹ ਸਭ ਕੁਝ ਚੱਲਦਾ। ਤਾਂ ਕਿਉਂ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਉਹ ਇਹ ਸਾਰੀਆਂ ਚੀਜ਼ਾਂ ਨੂੰ ਰੋਕ ਨਹੀਂ ਪਾ ਰਿਹਾ? ਕੀ ਇੰਜ ਕਰਨ ਵਾਲੇ ਪੁਲਿਸ ਤੋਂ ਤਕੜੇ ਨੇ ਜਾਂ ਫਿਰ ਪੁਲਿਸ ਕੋਲ ਹੀ ਓਨੀ ਸਮਰੱਥਾ ਨਹੀਂ ਗੀ ਕਿ ਉਹ ਉਹਨਾਂ ਨੂੰ ਕਾਬੂ ਪਾ ਸਕੇ? ਬਹੁਤ ਸਾਰੇ ਦੇਸ਼ ਧਰਤੀ ਤੇ ਐਸੇ ਨੇ ਜਿੱਥੇ ਇਹ ਚੀਜ਼ਾਂ ਬਿਲਕੁਲ ਨਾਮਾਤਰ ਨੇ, ਮਤਲਬ ਪੰਜਾਬ ਨਾਲੋਂ 1000 ਗੁਣੇ ਘੱਟ। ਇਹੋ ਜਿਹੇ ਦੇਸ਼ ਇਸੇ ਹੀ ਧਰਤੀ ਤੇ ਮੌਜੂਦ ਨੇ। ਕਿਉਂ? ਦੇਖੋ, ਇਹਦੀ ਜਦ ਜੜ ਤੇ ਜਾਵਾਂਗੇ ਤਾਂ ਗੱਲ ਸਿਆਸਤਾਂ ਤੇ ਆ ਜਾਏਗੀ। ਪੁਲਿਸ ਜ਼ਿੰਮੇਵਾਰ ਨਹੀਂ ਗੀ, ਜ਼ਿੰਮੇਵਾਰ ਸਿਆਸਤਾਂ ਨੇ। ਅੱਜ ਤੱਕ ਭਾਰਤ ਦੇ ਵਿੱਚ ਉਹ ਗੰਦੀਆਂ ਤੇ ਘਟੀਆ ਸਿਆਸਤਾਂ ਚੱਲੀਆਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਭੁੱਖਮਰੀ, ਗਰੀਬੀ, ਬੇਰੁਜ਼ਗਾਰੀ, ਇਹ ਸਾਰਾ ਕੁਝ ਪੈਦਾ ਕੀਤਾ। ਇਸੇ ਕਰਕੇ ਗਰੀਬੀ ਦੇ ਵਿੱਚੋਂ, ਬੇਰੁਜ਼ਗਾਰੀ ਦੇ ਵਿੱਚੋਂ, ਮਹਿੰਗਾਈ ਦੇ ਵਿੱਚੋਂ ਇਹ ਸਾਰਾ ਕੁਝ ਪੈਦਾ ਹੋ ਰਿਹਾ ਹੈ। ਉਹ ਚਾਹੇ ਨਸ਼ਾਖੋਰੀ ਹੈ, ਚਾਹੇ ਉਹ ਗੈਂਗਸਟਰਪੁਣਾ ਹੈ, ਚਾਹੇ ਲੁੱਟ ਖੋਹ ਆ, ਇਹ ਸਭ ਕੁਝ ਇਸੇ ਚੋਂ ਪੈਦਾ ਹੋ ਰਿਹਾ। ਜਿਵੇਂ ਲੁੱਟ ਖੋਹ, ਚੋਰੀਆਂ, ਲੁੱਟਾਂ, ਇਹ ਸਾਰਾ ਕੁਝ ਨਸ਼ੇ ਚੋਂ ਪੈਦਾ ਹੋ ਰਿਹਾ ਤੇ ਨਸ਼ਾ ਵੀ ਘਟੀਆ ਸਿਆਸਤ ਦੀ ਦੇਣ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਕਿੰਨੀ ਵਾਰ ਕਿਹਾ ਵੀ ਪਿਛਲੀਆਂ ਸਰਕਾਰਾਂ ਨੇ ਚਿੱਟਾ ਫੈਲਾਇਆ। ਪਿਛਲੇ ਦਿਨੀ ਭਗਵੰਤ ਮਾਨ ਨੇ ਅੰਕੜੇ ਦਿੱਤੇ ਕਿ 2009 ਤੱਕ ਸਿਰਫ 1000 ਬੰਦੇ ਦੇ ਕਰੀਬ ਵਿਅਕਤੀ ਪੰਜਾਬ 'ਚ ਚਿੱਟਾ ਦਾ ਸੇਵਨ ਕਰਦੇ ਸੀ, ਹੈਰੋਇਨ ਦਾ, ਤੇ ਹੁਣ 25 ਲੱਖ ਦੇ ਕਰੀਬ ਵਿਅਕਤੀ ਇਹ ਸੇਵਨ ਕਰਦੇ ਨੇ। ਇਹ ਗੱਲ ਦਾ ਦਾਅਵਾ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਕੀਤਾ। ਤਾਂ ਫਿਰ ਘਟੀਆ ਸਿਆਸਤਾਂ ਦੀ ਕੁੱਖ ਚੋਂ ਇਹ ਸਭ ਕੁਝ ਪੈਦਾ ਹੋਇਆ। ਅੱਜ ਭਗਵੰਤ ਮਾਨ ਦੀ ਸਰਕਾਰ ਹੈ, 4 ਸਾਲ ਬੀਤਣ ਵਾਲੇ ਨੇ ਤੇ ਰੋਕ ਉਹ ਵੀ ਨਹੀਂ ਲਾ ਸਕੀ, ਕਾਬੂ ਉਹਦੇ ਤੋਂ ਵੀ ਕੁਝ ਨਹੀਂ ਹੋਇਆ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ, ਲੋਕ ਸ਼ਕਤੀ ਨੂੰ ਸੋਚਣਾ ਪੈਣਾ ਹੈ ਕਿ ਇਹ ਸਭ ਕੁਝ ਕਿਉਂ ਤੇ ਕਿੱਧਰ ਨੂੰ ਜਾ ਰਿਹਾ ਹੈ। ਤੁਸੀਂ ਸਾਰੇ ਬਹੁਤ ਸਿਆਣੇ ਹੋ। ਜਿਹੜੇ ਦੇਸ਼ ਦੇ ਲੋਕ ਚੇਤਨ ਹੋ ਜਾਂਦੇ ਨੇ, ਜਾਗਰੂਕ ਹੋ ਜਾਂਦੇ ਨੇ, ਉੱਥੇ ਹੀ ਸਭ ਕੁਝ ਠੀਕ ਹੁੰਦਾ ਹੈ। ਜਿੱਥੇ ਲੋਕ ਬਹੁਤ ਘੱਟ ਸੋਚਦੇ ਸਮਝਦੇ ਹੋਣ, ਉੱਥੇ ਕੁਝ ਵੀ ਠੀਕ ਨਹੀਂ ਹੋ ਸਕਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।